ਪੈਸਾ ਉਹ ਕੰਮ ਆਇਆ ਜਾਂ ਨਹੀਂ ਆਇਆ। ਜੇ ਅੱਜ ਆਪਾਂ ਪਿਛਲਾ ਇਤਿਹਾਸ ਚੱਕ ਕੇ ਦੇਖਦੇ ਹਾਂ, ਸਿਕੰਦਰ ਜਿਹਨੇ ਸਾਰੀ ਦੁਨੀਆ ਜਿੱਤ ਲਈ ਸੀ, ਤੇ ਸਿਕੰਦਰ ਨੇ ਅਖੀਰ ਦੇ ਵਿੱਚ ਆਪਣੇ ਅਹਿਲਕਾਰਾਂ ਨੂੰ, ਜਿਹੜੇ ਆਖਰੀ ਸਾਹਾਂ ਤੇ ਸੀ ਜਦੋਂ, ਉਹਨੇ ਆਪਣੇ ਹਕੀਮ, ਡਾਕਟਰ ਸਾਰਿਆਂ ਨੂੰ ਬੁਲਾ ਕੇ ਇਹ ਕਿਹਾ ਕਿ ਮੇਰੇ ਕੋਈ ਸਾਹ ਕੋਈ ਮੁੱਲ ਲੈ ਸਕਦਾ? ਮੇਰੇ ਕੋਲੇ ਇੰਨਾ ਸਿਉਣਾ ਪਿਆ, ਮੇਰੇ ਕੋਲੇ ਇੰਨੀ ਮਾਇਆ ਪਈ ਆ, ਮੇਰੇ ਕੋਲੇ ਇੰਨੀ ਚਾਂਦੀ ਪਈ ਆ ਕਿ ਜੇ ਮੇਰੇ ਕੋਈ ਸਾਹ ਮੁੱਲ ਲੈ ਸਕਦਾ ਤੇ ਮੇਰੇ ਹਕੀਮ, ਮੇਰੇ ਡਾਕਟਰਾਂ ਨੂੰ ਬੁਲਾਓ। ਤੇ ਉੱਥੇ ਇੱਕੋ ਹੀ ਜਵਾਬ ਸੀ ਕਿ ਰਾਜਾ ਜੀ, ਤੁਸੀਂ ਮਾਇਆ ਤਾਂ ਬਹੁਤ ਇਕੱਠੀ ਕਰ ਲਈ, ਤੁਸੀਂ ਧਨ ਬਹੁਤ ਇਕੱਠਾ ਕਰ ਲਿਆ, ਤੁਸੀਂ ਰਾਜ ਸਾਰੀ ਦੁਨੀਆ ਤੇ ਕਰ ਲਿਆ, ਪਰ ਅੱਜ ਜਿਹੜੀ ਮਾਇਆ ਧਨ ਇਕੱਠਾ ਕੀਤਾ ਹੋਇਆ ਤੁਹਾਡਾ, ਉਹ ਕਿਤੇ ਵੀ ਸਹਾਈ ਨਹੀਂ ਹੋ ਰਿਹਾ। ਉਹ ਤੁਹਾਡੇ ਸਾਹ ਜਿਹੜੇ ਕਿਤੋਂ ਵੀ ਅਸੀਂ ਨਹੀਂ ਖਰੀਦ ਸਕਦੇ, ਇਹ ਇਦੂੰ ਵੱਧ ਤੈਨੂੰ ਸਾਹ ਅਸੀਂ ਲੈ ਕੇ ਨਹੀਂ ਦੇ ਸਕਦੇ। ਇਹ ਸਾਰਾ ਕੁਝ ਪ੍ਰਮਾਤਮਾ ਦੇ ਹੱਥ ਦੇ ਵਿੱਚ ਹੈ, ਸਾਡੇ ਹੱਥ ਦੇ ਵਿੱਚ ਕੁਝ ਨਹੀਂ। ਤੇ ਫੇਰ ਉਹ ਸਿਕੰਦਰ ਬਾਦਸ਼ਾਹ ਕਹਿੰਦਾ ਆਪਣੇ ਡਾਕਟਰਾਂ ਨੂੰ, ਆਪਣੇ ਹਕੀਮਾਂ ਨੂੰ ਕਿ ਇੱਕ ਇਹੋ ਜਿਹਾ ਮੇਰੇ ਲਈ ਕੱਫਣ ਲੈ ਕੇ ਆਓ ਜਿਹਦੇ ਨਾਲ ਜੇਬ ਨਾ ਹੋਵੇ, ਹੱਥ ਮੇਰੇ ਬਾਹਰ ਕੱਢ ਦਿਓ, ਪੈਰ ਮੇਰੇ ਬਾਹਰ ਕੱਢ ਦਿਓ, ਲੋਕਾਂ ਨੂੰ ਜਾਂਦਿਆਂ ਨੂੰ ਪਤਾ ਲੱਗੇ ਕਿ ਦੁਨੀਆ ਤੇ ਰਾਜ ਕਰਨ ਵਾਲਾ ਬਾਦਸ਼ਾਹ ਸਿਕੰਦਰ ਅੱਜ ਖਾਲੀ ਹੱਥੀਂ ਇਸ ਦੁਨੀਆ ਤੋਂ ਜਾ ਰਿਹਾ।